ਹੋਵੇ ਔਰ ਤਾਨਾਸ਼ਾਹ ਸਰਕਾਰ ਹੋਵੇ, ਜਿੱਥੇ ਲੋਕਤੰਤਰ ਦਾ ਰੋਜ਼ ਘਾਣ ਹੋ ਰਿਹਾ ਹੋਵੇ, ਜਿੱਥੇ ਪ੍ਰੈਸ ਦੀ ਆਜ਼ਾਦੀ ਨੂੰ ਲੈ ਕੇ ਸਵਾਲ ਹੋਣ, ਜਿੱਥੇ ਇੱਕ ਪੱਤਰਕਾਰ ਤੇ ਇੱਕ ਖਬਰ ਲਾਉਣ ਤੇ ਪਰਚਾ ਹੋ ਜੇ, ਜਿੱਥੇ ਟੋਲਰੈਂਸ ਲੈਵਲ ਜ਼ੀਰੋ ਹੋ ਜੇ, ਕਿਉਂਕਿ ਕੋਈ ਤੁਹਾਡਾ ਆਲੋਚਕ ਤੁਸੀਂ ਚਾਹੁੰਦੇ ਨਹੀਂ, ਤੇ ਫਿਰ ਆਪੋਜੀਸ਼ਨ ਤੇ ਪਰਚਾ ਸਰਕਾਰ ਤਾਂ ਕਰਨ ਨੂੰ ਮਿੰਟ ਹੀ ਲਾਊਗੀ। ਅਸੀਂ ਤਾਂ ਨਾ ਪੱਤਰਕਾਰੀ 'ਚ ਨਾ ਕਿਸੇ ਤੇ। ਮਗਰ ਮੈਂ ਹਰੇਕ ਨੂੰ ਕਹਿਣਾ, ਇਹ ਹਰੇਕ ਪੰਜਾਬੀ ਨੂੰ ਗੁਰੂ ਸਾਹਿਬ ਕੋਲੋਂ ਇਹ ਗੁੜਤੀ ਮਿਲੀ ਆ ਔਰ ਗੁਰੂ ਸਾਹਿਬ ਤੋਂ ਇਹ ਸਿੱਖਿਆ ਮਿਲੀ ਆ, ਗੁਰੂ ਸਾਹਿਬ ਤੋਂ ਇਹ ਬਖਸ਼ਿਸ਼ ਮਿਲੀ ਆ ਔਰ ਗੁਰੂ ਸਾਹਿਬ ਸਾਨੂੰ ਇਹ ਬਲ ਬਖਸ਼ਦੇ ਆ ਕਿ ਤਾਨਾਸ਼ਾਹਾਂ ਦੇ ਖਿਲਾਫ, ਧੱਕੇਸ਼ਾਹੀ ਦੇ ਵਿਰੁੱਧ, ਸਰਕਾਰਾਂ ਦੇ ਵਿਰੁੱਧ ਗੁਰੂ ਸਾਹਿਬ ਨੇ ਵੀ ਹਮੇਸ਼ਾ ਆਵਾਜ਼ ਬੁਲੰਦ ਕਰਕੇ ਦੁਨੀਆ ਨੂੰ ਰਸਤਾ ਵਿਖਾਇਆ ਔਰ ਅਸੀਂ ਉਸ ਰਸਤੇ ਤੇ ਚੱਲਣ ਵਾਲੇ ਹਾਂ। ਸੋ ਇਹ ਭਗਵੰਤ ਹੋਵੇ, ਕੋਈ ਹੋਵੇ, ਮੇਰੇ 'ਚ ਜ਼ੀਰੋ ਝੜੀ ਲੱਥੀ ਆ। 7 ਮਹੀਨੇ, 5 ਮਹੀਨੇ, ਹੋਰ 10 ਪਰਚੇ ਕਰਦੇ, ਕਿੰਨਾ ਚਿਰ ਮੈਨੂੰ ਅੰਦਰ ਰੱਖ ਲੂ? ਹਾਂ, ਗੋਲੀ ਮਰਵਾ ਦੂ ਤਾਂ ਮੈਂ ਕਹਿ ਨਹੀਂ ਸਕਦਾ। ਸਿੱਧੂ ਮੂਸੇ ਵਾਲਾ ਮਰਵਾਇਆ ਸੀ, ਕਿਸੇ ਨੂੰ ਮਰਵਾ ਸਕਦੇ। ਔਰ ਇਹ ਪੁਲਿਸ ਸਟੇਟ ਬਣ ਗਿਆ ਔਰ ਇਹ ਅਫਸੋਸ ਦੀ ਗੱਲ ਹੈ ਕਿ ਲਾਅ ਆਫ ਲੈਂਡ ਤਾਂ ਰਿਹਾ ਹੀ ਨਹੀਂ ਹੈ। ਤੁਸੀਂ ਇਸ ਕੇਸ 'ਚ ਵੀ ਜਦ ਮੈਨੂੰ ਕੇਸ ਦਿੱਤਾ, ਡੀਏ ਦਾ ਕੇਸ ਬਣਾਇਆ, ਮੈਂ ਤਾਂ ਪਹਿਲਾਂ ਹੀ ਕਹੀ ਗਿਆ ਕਿ ਕੇਸ ਹੋਣਾ ਮੇਰੇ ਤੇ। ਔਰ ਤੇ ਦੋ ਤਿੰਨ ਏਡੀਜੀਪੀ ਆਪ ਦੀ ਬਦਲੀ ਕਰਾ ਗਏ। ਵਰਿੰਦਰ ਕੁਮਾਰ ਨੇ ਜਗ੍ਹਾ ਛੱਡੀ, ਨਗੇਸ਼ਵਰ ਰਾਓ ਸਾਹਿਬ ਨੇ ਛੱਡੀ, ਪਰਮਾਰ ਸਾਹਿਬ ਨੂੰ ਸਸਪੈਂਡ ਕੀਤਾ, ਫਿਰ ਚੌਥੇ ਤੋਂ ਕਰਾਇਆ। ਮਗਰ ਕਾਨੂੰਨ ਦੀ ਧੱਜੀਆਂ ਸਰਕਾਰ ਉਡਾ ਸਕਦੀ ਹੈ, ਮਗਰ ਜਿੱਤ ਅਖੀਰ 'ਚ ਸੱਚਾਈ ਦੀ ਹੋਊਗੀ। ਔਰ ਮੈਂ ਤਾਂ ਪਹਿਲਾਂ ਹੀ ਜਨਤਕ ਕਰਤਾ ਸੀਗਾ ਕਿ ਮੇਰੇ ਤੇ ਪਰਚਾ ਦੇਣਾ। ਕਾਰਨ ਕੀ ਸੀ ਕਿ ਸਾਡਾ ਆਲੋਚਕ ਕਿਉਂ ਹੈ? ਜੇ ਮੈਂ ਸਵੇਰ ਤੋਂ ਰਾਤ ਦੇ ਹਨੇਰੇ 'ਚ ਮਿਲਿਆ ਵਾਂ ਤੇ ਨਹੀਂ, ਫੇਰ ਨਹੀਂ ਪਰਚਾ ਹੋਊ, ਫਿਰ ਭਾਵੇਂ ਜੋ ਮਰਜ਼ੀ ਕਰੀਏ।
ਮੰਤਰੀ ਮੀਤ ਹੇਅਰ ਦਾ ਕਹਿਣਾ, ਕਹਿੰਦੇ ਸੀ ਰਿਵਿਊ ਪਟੀਸ਼ਨ ਹੈ ਜਿਹੜੀ ਤੁਹਾਡੀ ਜ਼ਮਾਨਤ ਦੇ ਖਿਲਾਫ।
ਜੀ ਸੱਦ ਕੇ ਪਾਉਣ ਜੀ, ਬੁਖਲਾਹਟ ਹੈ ਨਾ। ਜ਼ਮਾਨਤਾਂ ਤਾਂ ਹੋਰ ਵੀ ਬੜਿਆਂ ਦੀ ਹੋਈ ਹੈ। ਜ਼ਮਾਨਤ ਕੇਜਰੀਵਾਲ ਵੀ ਜ਼ਮਾਨਤ ਹੀ ਹੈ, ਸਿਸੋਦੀਆ ਵੀ ਜ਼ਮਾਨਤ ਤੇ ਹੈ, ਸਤਿੰਦਰ ਜੈਨ ਵੀ ਜ਼ਮਾਨਤ ਤੇ ਹੈ। ਬੁਖਲਾਹਟ ਹੈ ਇਹ, ਮਜੀਠੀਏ ਦਾ ਡਰ ਸਤਾਉਂਦਾ। ਅੰਦਰ ਮੈਂ ਰਿਹਾ, ਚੀਕਾਂ ਇਹਨਾਂ ਦੀਆਂ ਨਿਕਲੀਆਂ ਰਹੀਆਂ ਬਾਹਰ ਕਿ ਆਹ ਕਰਦਾ ਜੀ, ਉਹ ਕਰਦਾ। ਜਦੋਂ ਬੰਦੇ ਨੂੰ ਤੁਸੀਂ ਅੰਦਰ ਘਲਾਤਾ ਦੀ ਆਪ ਦਾ ਪੰਜਾਬ ਦੇ ਭਲੇ ਦੀ ਗੱਲ ਕਰੋ ਨਾ। ਪੰਜਾਬ ਨੂੰ ਤਾਂ ਤੁਸੀਂ ਭੁੱਲ ਗਏ, ਮਜੀਠੀਏ ਨੂੰ ਚੇਤੇ ਕਰੀ ਗਏ।
ਜੀ ਸਰ।
ਐਂਡ ਆਪ ਐਡਮਿਟ ਕਰ ਗਏ ਆ ਚੀਫ ਮਿਨਿਸਟਰ ਸਾਹਿਬ ਕਿ ਕੋਈ ਅਫਸਰ ਇਹਨੂੰ ਹੱਥ ਪਾ ਕੇ ਰਾਜੀ ਨਹੀਂ ਸੀ, ਕਿਉਂਕਿ ਜਿਹੜੇ ਅਫਸਰ ਕਾਨੂੰਨ ਪਸੰਦ ਹੈ, ਜਿਨ੍ਹਾਂ ਲਈ ਕਨਸਟੀਟਿਊਸ਼ਨ ਪਹਿਲਾਂ ਹੈ, ਲਾਅ ਪਹਿਲਾਂ ਹੈ, ਉਹ ਨਹੀਂ ਕਰਦੇ। ਮਗਰ ਜਦੋਂ you have ad hoc DGPs like Gaurav Yadav, ਜਿਹੜੇ ਰਹਿਮੋ ਕਰਮ ਤੇ ਨੇ, ਸਰਕਾਰ ਦੀ ਤੇ, because ਉਹਨਾਂ ਦਾ ਟੈਨਿਓਰ ਫਿਕਸਡ ਨਹੀਂ ਹੈ, ਉਹਨੂੰ ਸਰਕਾਰ ਕਦੇ ਬਦਲ ਸਕਦੀ ਹੈ। ਫਿਰ ਉਹ ਜੋ ਹਨੇਰਗਰਦੀ ਕਰਦੇ ਆ, that's why there is a collapse of law and order.
ਤੁਹਾਡਾ ਹੁਣ ਨੈਕਸਟ ਰਣਨੀਤੀ ਕੀ ਰਹੂਗੀ?
ਚਲੋ ਸਰ, ਤੁਸੀਂ ਤੇ ਵਿਰੋਧੀ
ਤੁਹਾਡੀ ਪਾਰਟੀ ਦੀ ਕੋਰ ਕਮੇਟੀ ਵੀ ਭਲਕੇ ਬੁਲਾ ਲਈ ਗਈ ਹੈ, ਤੁਹਾਡੀ ਰਣਨੀਤੀ ਕੀ ਰਹਿਣ ਵਾਲੀ?
ਦੇਖੋ, ਮੈਂ ਬੜਾ ਕਲੀਅਰ ਹਾਂ ਜੀ, ਮੈਂ ਬਾਹਰ ਹੀ ਹੁਣ ਆਇਆ, ਬਟ ਮੈਂ ਸਭ ਨੂੰ ਇਕੱਠੇ ਕਰੂੰਗਾ ਔਰ ਮੈਂ ਤਾਂ ਚਾਹੂੰਗਾ ਸਾਰਾ ਅਕਾਲੀ ਦਲ ਸਾਨੂੰ ਸਭ ਨੂੰ ਇਕੱਠੇ ਹੋ ਕੇ ਔਰ ਇੱਕ ਸਭ ਨੂੰ ਨਾਲ ਲੈ ਕੇ ਚੱਲਣ ਦੀ, ਕਿਉਂਕਿ ਲੋਕ ਇੱਕ ਚਾਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਤੇ ਪਹਿਲਾਂ ਵੀ ਲੋਕਾਂ ਨੇ ਵਿਸ਼ਵਾਸ ਕੀਤਾ ਔਰ ਮੇਰੇ ਲਈ ਤਾਂ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਮੇਰਾ ਤਾਂ ਕ੍ਰਾਸ ਪਾਰਟੀ ਲਾਈਨ ਲੋਕਾਂ ਨੇ ਮੇਰੇ ਹੱਕ 'ਚ ਬਿਆਨ ਦਿੱਤੇ ਹੈ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸਾਹਿਬ ਸਨ, ਚਾਹੇ ਸੁਨੀਲ ਜਾਖੜ ਸਾਹਿਬ ਸਨ, ਚਾਹੇ ਤਰੁਣ ਚੁੱਘ ਜੀ ਸੀ, ਚਾਹੇ ਸ਼ਵੇਤ ਮਲਿਕ ਸਾਹਿਬ ਸੀ, ਚਾਹੇ ਜੈਵੀਰ ਸ਼ੇਰਗਿੱਲ ਸਾਹਿਬ ਨੇ, ਚਾਹੇ ਸੁਖਪਾਲ ਖਹਿਰਾ ਸਾਹਿਬ ਨੇ। ਮਤਲਬ ਮੈਂ ਜੇ ਨਾਂ ਲੈਣ ਲੱਗਾ ਤਾਂ there is no end. Channi ਸਾਹਿਬ ਵੀ ਬੋਲੇ ਜੇ, there is a long list. ਕਈਆਂ ਨੇ ਮੈਨੂੰ ਕਿਹਾ ਕਿ ਸਾਡਾ ਨਾਂ ਨਾ ਲਈਂ, because everybody, ਦੇਖੋ, ਵਿਚਾਰਧਾਰਕ ਮਤਭੇਦ ਆਪਦੀ ਥਾਂ ਹੈ, ਮਗਰ ਇਨਜਸਟਿਸ ਲਈ ਸਾਰੇ ਇਕੱਠੇ ਹੈ।
ਜੀ।
ਐਂਡ ਈਵਨ ਹਾਂ, ਜਿਹੜੇ ਮੈਂ ਉਹਨਾਂ ਤੇ ਹੀ ਗਾ ਰਿਹਾ ਸੀ ਜੀ, ਚਾਹੇ ਪਰਮਿੰਦਰ ਢੀਂਡਸਾ ਜੀ ਨੇ ਇਹ ਮੇਰੇ ਧਰਮ ਪਤਨੀ ਜੀ ਨਾਲ ਉਹਨਾਂ ਦੇ ਪਰਿਵਾਰ ਨੇ ਗੱਲ ਕੀਤੀ, ਸਾਡੇ ਭਰਾਵਾਂ ਵਾਂਗੂ ਰਿਲੇਸ਼ਨ ਨੇ। ਚੰਦੂ ਮਾਜਰਾ ਸਾਹਿਬ ਦਾ ਪਰਿਵਾਰ ਆ, ਮੇਰੀ ਤਰੀਕ ਤੇ ਆਉਂਦੇ ਰਹੇ। So there are a lot of people across party lines and I guess ਦੇ ਉਹਨਾਂ ਦੀ ਮੇਰੇ ਨਾਲ ਬੜਾ ਪਿਆਰ ਸਤਿਕਾਰ ਔਰ ਮੈਂ ਉਹਨਾਂ ਦਾ ਸਤਿਕਾਰ ਕਰਦਾ ਇਸ ਗੱਲ ਦਾ ਔਰ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਕਿ ਜੇ ਮੈਂ ਅੱਜ ਬਾਹਰ ਆਇਆ ਤੇ ਲੱਖਾਂ ਕਰੋੜਾਂ ਲੋਕਾਂ ਦੀ ਅਰਦਾਸਾਂ ਬੇਨਤੀ ਨਾਲ ਨਿਕਲ ਕੇ ਆਇਆ, ਨਹੀਂ ਤਾਂ ਸਰਕਾਰ ਦੇ ਖਿਲਾਫ ਲੜਨਾ ਕਦੇ ਸੌਖਾ ਨਾ ਸਮਝ ਲਿਓ।
ਇਕੱਠੇ ਹੋਣ ਦੀ ਅਪੀਲ ਕਰ ਰਹੇ ਹੋ ਮਿਰਜ਼ਾ ਸਾਹਿਬ, ਬਹੁਤ ਸਾਰੇ ਜਿਹੜੇ ਛੱਡ ਗਏ ਆ ਵੀ ਇਹ ਵਾਪਸ ਆਉਣ।
ਹੋ ਜਾਣੇ ਜੀ ਇਕੱਠੇ। ਮੈਂ ਅਪੀਲ ਤਾਂ ਕਰਦਾ ਹੀ ਹੁੰਨਾ। ਮੈਂ ਤੁਹਾਨੂੰ ਅੱਜ ਗੱਲ ਨਵੀਂ ਤੁਹਾਡੀ ਬ੍ਰੇਕਿੰਗ ਚਲਾ ਰਿਹਾ ਕਿ ਗੁਰੂ ਕਿਰਪਾ ਕਰੇ, ਮੈਂ ਇਕੱਠੇ ਕਰ ਦੇਣੇ ਆ।
ਜਿਸ ਤਰੀਕੇ ਦੇ ਨਾਲ ਮਜੀਠੀਆ ਸਾਹਿਬ, ਜਿਸ ਤਰੀਕੇ ਨਾਲ ਮਜੀਠੀਆ ਸਾਹਿਬ,
ਹਾਂਜੀ, ਦਰਵਾਜ਼ੇ ਖੁੱਲੇ, ਮੈਂ ਗੁਰੂ ਸਾਹਿਬ ਦੀ ਕਿਰਪਾ ਨਾਲ ਇਕੱਠੇ ਕਰਾ ਦੇਣੇ ਆ।
ਇੱਕ ਡਿਫਰੈਂਟ ਇਸ ਤੋਂ ਸਵਾਲ ਹੈਗਾ, ਅੱਜ ਜਦੋਂ ਪਾਰਲੀਮੈਂਟ ਦਾ ਸੈਸ਼ਨ ਹੋਣ ਲੱਗਿਆ ਤਾਂ ਰਾਹੁਲ ਗਾਂਧੀ ਹੋਰੀ ਪ੍ਰੋਟੈਸਟ ਕਰ ਰਹੇ ਸੀ, ਰਵਨੀਤ ਬਿੱਟੂ ਨੂੰ ਉਹਨਾਂ ਨੇ ਗੱਦਾਰ ਕਿਹਾ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਆਏ ਕਦੋਂ ਕਿਹਾ ਇਹ, ਕਦੋਂ ਦੀ ਗੱਲ ਹੈ ਜੀ?
ਪਾਰਲੀਮੈਂਟ ਸੈਸ਼ਨ ਦੀ।
ਆ ਇਹੋ ਜੀ ਗੱਲ ਨਹੀਂ ਕਿਸੇ ਨੂੰ ਕਹਿਣੀ ਚਾਹੀਦੀ। I don't even know ਕੀ ਕਿਹਾ। Let me go through the entire statement. I don't want to comment on what happened, what didn't happen. I have respect for any leader ਜਿਹੜੀ ਪੰਜਾਬ ਦੀ ਗੱਲ ਕਰਦਾ ਜਾਂ ਦੇਸ਼ ਦੀ ਗੱਲ ਕਰਦਾ, so I don't want to comment on it. Let me understand it, then I will give you my
ਜਿਸ ਤਰੀਕੇ ਦੇ ਨਾਲ ਵਿਰੋਧੀਆਂ ਨੂੰ ਜਾਂ ਪੱਤਰਕਾਰਾਂ ਦੇ ਉੱਤੇ ਤੇ ਦਬਾਉਣ ਦਾ ਕੰਮ ਕਰ ਹੀ ਰਹੀ ਹੈ ਸਰਕਾਰ, ਲੇਕਿਨ
ਹਾਂ, ਬਿੱਟੂ ਜੀ ਦਾ ਮੈਂ ਧੰਨਵਾਦੀ ਹਾਂ, ਮੇਰੇ ਹੱਕ 'ਚ ਹਾਂ ਦਾ ਨਾਰਾ ਮਾਰਿਆ। ਮੈਂ ਉਹਨਾਂ ਦਾ ਇਸ ਗੱਲ ਦਾ ਧੰਨਵਾਦੀ ਹਾਂ, ਇਸ ਲਈ ਮੈਂ ਉਹਨਾਂ ਦਾ ਸਤਿਕਾਰ ਕਰਦਾ ਇਸ ਗੱਲ ਦਾ। But I guess group owners, group editors have to realise ਕਿ ਸਾਡੇ ਆਪਸ 'ਚ ਮੇਰੀ ਤੇ ਕਾਂਗਰਸ ਦੀ ਵਿਚਾਰਧਾਰਕ ਮਤਭੇਦ ਰਹਿਣੇ ਆ, but after a certain time, for the sake of Punjab, ਔਰ ਰੂਲ ਆਫ ਲਾਅ, ਪੱਤਰਕਾਰੀ ਦੀ ਆਜ਼ਾਦ ਆਜ਼ਾਦ ਰਵੇ, ਇਕੱਠੇ ਹੋਣਾ ਪੈਣਾ ਭਾਈ। ਆ 10 ਪੱਤਰਕਾਰ ਰਗੜ ਤੇ ਕਿਉਂ? ਉਹਨਾਂ ਨੇ ਫਲਾਈਟ ਰੈਡਾਰ ਤੋਂ ਜਿਹੜਾ ਇੱਕ ਡਾਕੂਮੈਂਟ ਹੈ ਵਿਚ is certified, ਉਹਦਾ ਚੜਾਤਾ ਕਿ ਹੈਲੀਕਾਪਟਰ ਉੱਡਿਆ। ਹਾਈ ਕੋਰਟ ਨੂੰ ਅਖੀਰ 'ਚ ਕਹਿਣਾ ਪਿਆ, ਮਗਰ ਜੇ ਹਾਈ ਕੋਰਟ ਕਿਥੇ ਦੇਰੀ ਕਰ ਲੈਂਦਾ ਤੇ ਉਹ ਪੱਤਰਕਾਰ ਤਾਂ ਚੱਕ ਕੇ ਅੰਦਰ ਦੇ ਦੇ, ਫਿਰ ਜੋ ਉਹਨਾਂ ਨਾਲ ਹੋਣੀ ਸੀ ਅੰਦਰ ਤਸ਼ੱਦਦ, ਹਰੇਕ ਕੋਲੋਂ ਨਹੀਂ ਸਹੀ ਜਾਣੀ ਸੀ। ਇਹ ਤਾਂ ਕਈ ਜਿਹੜਾ ਮਾੜੇ ਦਿਲ ਵਾਲਾ, ਉਹ ਤਾਂ ਫਿਰ ਸੁਸਾਈਡ ਹੀ ਕਰੇ। ਇਸ ਲਈ it's very dangerous trend. ਇਹ ਪੰਜਾਬ ਨੂੰ ਮਾੜੇ ਦੌਰ 'ਚ ਧੱਕਣ ਵਾਲੀ ਗੱਲ ਹੈ। ਔਰ ਜੋ ਜਗਬਾਣੀ ਕੇ ਜਗ ਗਰੁੱਪ ਨਾਲ ਹੋ ਰਿਹਾ, ਮੈਂ ਉਸ ਨੂੰ ਸਟਰੋਂਗੈਸਟ ਪੋਸੀਬਲ ਲਫ਼ਜ਼ ਨਾਲ ਕੰਡੈਮ ਕਰਦਾ। ਔਰ ਜਿਸ ਤਰੀਕੇ ਨਾਲ ਪੰਜਾਬ 'ਚ ਜੋ ਹਾਲਾਤ ਬਣਾਏ ਜਾ ਰਹੇ ਨਾ ਜੀ, ਇਹ ਵਿਰਕ ਸਾਹਿਬ ਨੇ ਵੀ ਉਹਦਾ, ਸਾਬਕਾ ਡੀਜੀਪੀ ਸਾਹਿਬ ਨੇ ਵੀ ਜ਼ਿਕਰ ਕੀਤਾ, ਐਕਸਟਰਾ ਜੁਡੀਸ਼ੀਅਲ ਕਿਲਿੰਗਸ ਜਿਹੜੀਆਂ ਹੋ ਰਹੀਆਂ, ਇਹ ਮਾਹੌਲ is not good for Punjab. ਬੜਾ ਕੁਝ ਵੇਖ ਕੇ ਪੰਜਾਬ ਹੈਜ਼ ਬੜੀ ਮੁਸ਼ਕਿਲ ਨਾਲ ਪੀਸ 'ਚ ਵਾਪਸ ਆਇਆ। ਐਂਡ ਜਿਨ੍ਹਾਂ ਨੂੰ ਸਮਝ ਕੋਈ ਨਹੀਂ, ਜਿਹੜਾ ਪੱਤਰਕਾਰਾਂ ਨੂੰ ਨਹੀਂ ਬਖਸ਼ ਰਹੇ, ਕੋਈ ਗੱਲ ਜੇ ਕੋਈ ਸੱਚਾਈ ਦੱਸਣ ਦੀ ਕੋਸ਼ਿਸ਼ ਕਰ ਰਿਹਾ, ਅਸਲੀ ਗੱਲ, ਆਪਦੀ ਅਸਲੀ ਚਿਹਰਾ ਨਹੀਂ ਦੇਖਣਾ ਚਾਹ ਰਹੇ, ਤੁਸੀਂ ਇੱਕ ਉਹੋ ਜਿਹਾ ਰਵੱਈਆ ਅਪਣਾਇਆ ਹੋਇਆ ਤਾਨੇਸ਼ਾਹ ਵਾਲਾ, ਉਹ ਤਾਂ ਫਿਰ ਅਖੀਰ 'ਚ ਨੁਕਸਾਨ ਸੂਬੇ ਦਾ ਤੇ ਦੇਸ਼ ਦਾ ਹੋਣਾ। ਬਾਰਡਰ ਸਟੇਟ ਹੈ ਸਾਡਾ।
ਧਾਰਮਿਕ ਸੰਸਥਾਵਾਂ ਜਾਂ ਸੰਤਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ, ਉਹਨਾਂ ਦੇ ਖਿਲਾਫ ਵੀ ਟਿੱਪਣੀਆਂ ਜੋ ਹੈ।
ਮਾੜੀ ਗੱਲ ਹੈ ਜੀ। ਭਗਵੰਤ ਮਾਨ ਦੀ ਔਕਾਤ ਹੀ ਕੋਈ ਨਹੀਂ ਕਿ ਉਹ ਬਾਬਾ ਜੀ ਬਾਰੇ ਟਿੱਪਣੀ ਕਰ ਜੇ। ਠੀਕ ਹੈ ਜੀ, ਆਪਦੇ ਚਿਹਰੇ ਵੱਲ ਤੱਕੇ ਪਹਿਲਾਂ। ਸ਼ਰਾਬੀ ਕਬਾਬੀ ਬੰਦਾ, ਮਾਂ ਦੀਆਂ ਝੂਠੀਆਂ ਖਾਣ ਵਾਲਾ, ਆਪਦੇ ਪਰਿਵਾਰ ਨਾਲ ਸਹੀ ਤਰੀਕੇ ਨਾਲ ਪੇਸ਼ ਨਹੀਂ ਆਉਣ ਵਾਲਾ, ਕੀ ਉਹ ਬੰਦਾ ਐਡੇ ਸਤਿਕਾਰਯੋਗ ਮਹਾਂਪੁਰਸ਼ਾਂ ਵਾਸਤੇ ਟਿੱਪਣੀ ਕਰਦਾ ਚੰਗਾ ਲੱਗਦਾ? Who the hell is he? ਕੌਣ ਹੈ ਉਹ? ਮਤਲਬ ਜਿੱਥੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਦੇਸ਼ ਦੇ ਜਿਹੜੇ 10 10, 20 20, 30 30 ਸਾਲ ਮੁੱਖ ਮੰਤਰੀ ਰਹੇ ਆ, ਉਹ ਜਾ ਕੇ ਸਤਿਕਾਰ ਭੇਟ ਕਰਦੇ, ਤੂੰ ਭਾਈ ਥੋੜਾ ਤਾਂ ਰਹੋ, ਮੁੱਖ ਮੰਤਰੀ ਆ ਗਈ ਹੈ, ਇਹ ਲੰਘ ਵੀ ਜਾਣੀ ਆ, ਮਗਰ ਆਪ ਦੀ ਨਾ ਜਗ੍ਹਾ ਨਾ ਭੁੱਲੋ, ਔ/ਕਾਤ ਨਾ ਭੁੱਲੋ। ਔਰ ਅਫਸੋਸ ਦੀ ਗੱਲ ਹੈ ਕਿ ਮੈਂ ਤਾਂ ਬਾਬਾ ਜੀ ਨੂੰ ਵੀ ਬੇਨਤੀ ਕਰੂੰਗਾ, ਬਾਬਾ ਜੀ, ਇੰਨਿਆਂ ਦੀ ਆ ਮੀਟ ਆਂਡਾ ਸ਼ਰਾਬ ਕਈਆਂ ਦਾ ਛਡਾਇਆ, ਇਹਦਾ ਵੀ ਛਡਾ ਦਿਓ। ਕੀ ਪਤਾ ਟੱਬਰ ਹੀ ਧੰਨਵਾਦ ਕਰੂਗਾ, ਕਿਉਂਕਿ ਇਹ ਖਾਧੀ ਪੀਤੀ 'ਚ ਹੀ ਬੰਦਾ ਇਹੋ ਜਿਹਾ ਕੰਮ ਕਰ ਸਕਦਾ, ਨਹੀਂ ਤਾਂ ਸੋਫੀ ਬੰਦੇ ਦੇ ਤੇ ਵੱਸ ਦਾ ਰੋਗ ਨਹੀਂ। ਤੁਸੀਂ ਕਦੇ ਇਤਿਹਾਸ 'ਚ ਨਹੀਂ ਵੇਖਿਆ ਹੋਣਾ any chief minister has gone down, ਮਤਲਬ ਕਿਸੇ ਸੰਤਾਂ ਮਹਾਂਪੁਰਸ਼ਾਂ ਬਾਰੇ ਇਹ ਜਿਹੀ ਮਾੜੀ ਸ਼ਬਦਾਵਲੀ ਤੁਸੀਂ ਕਿਸੇ ਲੀਡਰ ਨੂੰ ਕ੍ਰਾਸ ਪਾਰਟੀ ਲਾਈਨ ਸੁਣਦੇ ਨਹੀਂ ਦੇਖੇ।
ਪਿਛਲੇ 7 ਮਹੀਨੇ ਤੋਂ ਕੁਝ ਕੇਸਾਂ ਵਿੱਚ ਨਾਭਾ ਜੇਲ੍ਹ ਦੇ ਵਿੱਚ ਬੰਦ ਸੀਗੇ। ਸੋ ਉਹਨਾਂ ਦੀ ਪਰਸੋਂ ਜ਼ਮਾਨਤ ਹੋਈ ਆ, ਕੱਲ੍ਹ ਆਏ ਸੀ ਤੇ ਮੈਂ ਅੱਜ ਚੰਡੀਗੜ੍ਹ ਇੱਕ ਹੋਰ ਪ੍ਰੈਸ ਕਾਨਫਰੰਸ ਰੱਖੀ ਆ ਤੇ ਮੇਰਾ ਫਰਜ਼ ਵੀ ਬਣਦਾ ਸੀ ਕਿ ਇਹਨਾਂ ਦੀ ਸਿਹਤ ਦਾ ਤੇ ਇਹਨਾਂ ਦੇ ਬਾਰੇ ਆ ਕੇ ਹਾਲ ਚਾਲ ਪੁੱਛਾਂ। ਸੋ ਮੈਂ, ਮੇਰੇ ਨਾਲ ਮੰਨਣ ਸਾਹਿਬ, ਕਾਹਲੋਂ ਸਾਹਿਬ, ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ, ਅਸੀਂ ਸਾਰੇ ਹੀ ਬੈਠ ਕੇ ਇਹਨਾਂ ਦੇ ਨਾਲ ਸਾਰੀ ਗੱਲਬਾਤ ਵੀ ਕੀਤੀ ਆ ਤੇ ਸਾਰਾ ਹਾਲ ਚਾਲ ਵੀ ਪੁੱਛਿਆ।
ਨੈਪਕਿਨ ਦੇਈ ਸ਼ਿਵਾ।
ਇਹੋ ਹੀ ਕਾਰਨ ਕਰਕੇ ਅੱਜ ਅਸੀਂ ਇੱਥੇ ਉਚੇਚੇ ਤੌਰ ਤੇ ਪਹੁੰਚੇ।
ਅੱਜ ਜੋ ਹਾਲਾਤ ਪੰਜਾਬ ਦੇ ਹੈ, ਜੋ ਲਾਅ ਐਂਡ ਆਰਡਰ ਦੇ ਹਾਲਾਤ ਹੈ, ਜੋ ਇੱਥੇ ਕ੍ਰਿਮੀਨਲ ਗੈਂਗਸ ਇੱਥੇ ਫਿਰ ਰਹੀਆਂ ਹੈ, ਜੋ ਕਰਪਸ਼ਨ ਵੱਡੇ ਪੱਧਰ ਤੇ ਅਖੀਰਲੇ ਸਾਲ 'ਚ ਇਹਨਾਂ ਨੇ ਪਲਾਨ ਕੀਤਾ ਹੈ, ਸਾਰਿਆਂ ਤੇ ਅਸੀਂ ਅੱਜ ਵਿਚਾਰ ਕਰਾਂਗੇ। ਜਿਹੜੀ ਜਿਹੜੇ ਕਰ ਰਹੇ ਆ, ਬੜੀ ਸੀਰੀਅਸ ਮੈਟਰ ਹੈ। ਇੱਕ ਪੋਲੀਟੀਕਲ ਕ੍ਰਾਈਸਿਸ ਪੰਜਾਬ 'ਚ ਹੋਇਆ ਪਿਆ ਹੈ। ਆ ਜਿੰਨੇ ਠੱਗ ਦਿੱਲੀਓਂ ਆਏ ਹੈ, ਇਹਦਾ ਮਿਸ਼ਨ ਇੱਕੋ ਹੀ ਹੈ। ਮੈਨੂੰ ਅਫਸਰ ਦੱਸ ਰਹੇ ਹੈ ਕਿ ਆ ਤਾਂ ਜਿਸ ਤਰੀਕੇ ਨਾਲ ਲੱਗੇ ਹੈ, ਇਹਨੇ ਸਾਰਾ ਕੁਛ ਹੀ ਵੇਚ ਬੂਚ ਕੇ ਇੱਥੇ ਇਹਨਾਂ ਨੇ ਕਰਜ਼ਾ ਚੜਾ ਕੇ ਇਹਨੇ ਭੱਜ ਜਾਣਾ ਹੈ, ਪਰ ਅਸੀਂ ਭੱਜਣ ਨਹੀਂ ਦੇਣਾ।
ਬਿੱਟੂ ਔਰ ਰਾਹੁਲ ਗਾਂਧੀ ਦੇ ਵਿੱਚ ਜਿਹੜਾ ਤਕਰਾਰ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇੱਕ ਨੇ ਗੱਦਾਰ ਕਿਹਾ, ਦੂਜੇ ਨੇ ਦੇਸ਼ ਧਰੋਹੀ ਤੱਕ ਕਹਿ ਦਿੱਤਾ।
ਮਤਲਬ ਦੋਨੋਂ ਹੀ ਸੱਚੇ ਹੈ।
ਚਲੋ ਚਲੋ ਚਲੋ।